ਪੁਲਿਸ ਵੱਲੋਂ ਕੁਝ ਨੌਜਵਾਨਾਂ ਦੀਆਂ ਜਿਹੜੀ ਰੋਕੀ ਗਈ ਹੈ। ਸੋ ਚੈਕਿੰਗ ਤੁਸੀਂ ਦੇਖ ਸਕਦੇ ਹੋ, ਇਹ ਸਕੂਲ ਹੈ ਮੋਹਾਲੀ ਦਾ ਫੇਜ਼ ਸੱਤ ਸੈਂਟ ਸੋਲਜਰ ਸਕੂਲ।
ਸੈਲਸ ਸਕੂਲ ਹੈ ਫੇਜ਼ ਸੱਤ ਜੀ, ਤੇ ਅਸੀਂ ਚਲਾਨ ਕਰਨ ਆਏ ਸੀਗੇ, ਕਿਰਪਾਨਾਂ ਤੇ ਡਾਂਗਾਂ ਲਈ ਫਿਰਦੇ ਸਰ।
ਹੂੰ
ਇਹ ਇਹ ਕਿਸੇ ਦੀ ਵਾਰਦਾਤ ਤੇ ਆਏ ਸੀ ਸਰ ਇੱਥੇ, ਅਸੀਂ ਇਹ ਟਾਈਮ ਤੇ ਆ ਕੇ ਇਹਨਾਂ ਨੂੰ ਫੜ ਲਿਆ ਸਰ।
ਹੂੰ ਤਸਵੀਰਾਂ ਮੋਹਾਲੀ ਦੀਆਂ ਦਿਖਾ ਰਹੇ ਹਾਂ ਫੇਜ਼ ਸੱਤ ਦੀਆਂ। ਤੁਸੀਂ ਦੇਖ ਸਕਦੇ ਹੋ ਇੱਥੇ ਪੁਲਿਸ ਵੱਲੋਂ ਕੁਝ ਨੌਜਵਾਨਾਂ ਦੀਆਂ ਜਿਹੜੀ ਗੱਡੀ ਰੋਕੀ ਗਈ ਹੈ। ਸੋ ਚੈਕਿੰਗ ਤੁਸੀਂ ਦੇਖ ਸਕਦੇ ਹੋ, ਇਹ ਸਕੂਲ ਹੈ ਮੋਹਾਲੀ ਦਾ ਫੇਜ਼ ਸੱਤ ਸੈਂਟ ਸੋਲਜਰ ਸਕੂਲ, ਜਿਨ੍ਹਾਂ ਦੀਆਂ ਗੱਡੀਆਂ ਦੇ ਵਿੱਚੋਂ ਕਿਰਪਾਨਾਂ, ਗੰਡਾਸੀਆਂ ਤੁਸੀਂ ਦੇਖ ਸਕਦੇ ਹੋ, ਗੰਡਾਸੀਆਂ, ਕਿਰਪਾਨਾਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਨਿਕਲੀਆਂ ਨੇ। ਇਹ ਜਿਹੜੇ ਨੌਜਵਾਨ ਖੜੇ ਹੋਏ ਨੇ, ਸੋ ਦੇਖ ਸਕਦੇ ਹੋ ਗੰਡਾਸੀਆਂ ਤੇ ਕਿਰਪਾਨਾਂ ਕਿਸ ਤਰ੍ਹਾਂ ਇਹ ਗੱਡੀ ਚੋਂ ਨਿਕਲੀਆਂ ਨੇ। ਨੌਜਵਾਨ ਵੀ ਪੁਲਿਸ ਵੱਲੋਂ ਜਿਹੜੇ ਕਿ ਰੋਕ ਲਿੱਤੇ ਗਏ ਨੇ। ਸੋ ਬਿਲਕੁਲ ਪਰਵਿੰਦਰ ਜੀ, ਕਿਵੇਂ ਦੇਖਦੇ ਹੋ ਇਹ ਕਿੱਥੋਂ ਇਹ ਜਿਹੜੇ ਕਿ ਨੌਜਵਾਨ ਫੜੇ ਗਏ ਆ, ਰੋਕੇ ਗਏ ਆ, ਕਿੱਥੋਂ ਮਿਲੇ ਆ ਇਹ ਹਥਿਆਰ?
ਇਹ ਸਰ ਸੈਲਸ ਸਕੂਲ ਹੈ ਫੇਜ਼ ਸੱਤ ਜੀ, ਤੇ ਅਸੀਂ ਚਲਾਨ ਕਰਨ ਆਏ ਸੀਗੇ, ਕਿਰਪਾਨਾਂ ਤੇ ਡਾਂਗਾਂ ਲਈ ਫਿਰਦੇ ਸਰ ਇਹ, ਤੇ ਕਿਰਪਾਨਾਂ ਨੇ, ਗੰਡਾਸਿਆਂ ਨੇ, ਭਾਲੇ ਨੇ ਜੀ।
ਹੂੰ ਅੱਛਾ। ਹੂੰ
ਇਹ ਕਿਸੇ ਦੀ ਵਾਰਦਾਤ ਤੇ ਆਏ ਸੀ ਸਰ ਇੱਥੇ, ਅਸੀਂ ਇਹ ਟਾਈਮ ਤੇ ਆ ਕੇ ਇਹਨਾਂ ਨੂੰ ਫੜ ਲਿਆ ਸਰ ਇੱਥੇ ਆ ਕੇ।
ਹੂੰ ਤੁਹਾਨੂੰ ਕਿਵੇਂ ਪਤਾ ਲੱਗਿਆ ਵੀ ਇਹ ਨੌਜਵਾਨਾਂ ਦੀ ਗੱਡੀ 'ਚ ਗੰਡਾਸੇ ਨੇ, ਹਥਿਆਰ ਨੇ?
ਸਰ ਇਹ ਤਾਂ ਵੈਸੇ ਟੀਮ ਚੈਕਿੰਗ ਕਰਦੀ ਹੈ ਐਸ ਐਸ ਸਾਹਿਬ ਦੇ ਹੁਕਮਾਂ ਸਾਹਿਬ ਨਾਲ ਤੇ ਐਸਪੀ ਸਾਹਿਬ ਦੇ ਹੁਕਮਾਂ ਨਾਲ ਜੀ।
ਹੂੰ ਹੂੰ
ਬੈਰ ਰੀਤ ਚੈੱਕ ਕਰ ਰਹੇ, ਚਲਾਨ ਕਰ ਰਹੇ ਸੀਗੇ ਜੀ, ਇੱਥੇ ਪਾਏ ਗਏ, ਫੜੇ ਗਏ ਜੀ ਗੱਡੀ ਚੈਕਿੰਗ ਦੇ ਵਿੱਚ।
ਹੂੰ ਹੁਣ ਫਿਰ ਇਹ ਕਿੰਨੇ ਨੌਜਵਾਨ ਹੈ,
ਇਹ ਸਰ ਪੰਜ ਤੋਂ ਛੇ ਨੇ ਜੀ।
ਇਹ ਕਿਹੜੇ ਸਕੂਲ ਦੇ ਨੇ?
ਇਹ ਸਰ ਅਲੱਗ-ਅਲੱਗ ਸਕੂਲਾਂ ਦੇ ਨੇ ਸਰ।
ਅੱਛਾ, ਤੇ ਇਹਨਾਂ ਨੂੰ ਪੁੱਛਿਆ ਨਹੀਂ ਵੀ ਇੱਥੇ ਕੀ ਕਰਨ ਆਏ ਸੀਗੇ?
ਅਸੀਂ ਪੁੱਛਿਆ ਸੀਗਾ, ਕਹਿੰਦੇ ਕੇਕ ਕੱਟਣ ਆਏ ਸੀਗੇ, ਕਿਰਪਾਨ ਨਾਲ ਕੋਈ ਵਾਰਦਾਤ ਕਰਨ ਆਏ ਸਰ, ਵੀ ਟਾਈਮ ਤੇ ਅਸੀਂ ਪਹੁੰਚ ਗਏ।
ਹਾਂ ਹਾਂ ਹੁਣ ਅੱਗੇ ਕੀ ਕਾਰਵਾਈ ਹੋਊਗੀ ਇਹਨਾਂ ਤੇ?
ਇਹਨਾਂ ਤੋਂ ਬਣਦੀ ਜੋ ਬਣਦੀ ਕਾਰਵਾਈ ਹੈ ਅਫਸਰਾਂ ਦੇ ਦੱਸੇ ਮੁਤਾਬਕ ਕਾਰਵਾਈ ਕੀਤੀ ਹੈ ਸਰ।
ਹਾਂ, ਠੀਕ ਹੈ। ਤੇ ਗੱਡੀ ਜਿਹੜੀ ਇਹ ਇੱਥੇ ਇਹੀ ਗੱਡੀ ਚੋਂ ਨਿਕਲੀ ਨੇ?
ਐਕਟਿਵਾ ਤੇ ਸਰ, ਐਕਟਿਵਾ ਤੇ ਸੀ, ਐਕਟਿਵਾ ਤੇ ਸਰ।
ਅੱਛਾ, ਐਕਟਿਵਾ ਤੋਂ ਜਿਹੜੇ ਹਥਿਆਰ ਬਰਾਮਦ ਹੋਏ ਨੇ।
ਹਾਂਜੀ ਹਾਂਜੀ ਸਰ, ਹਾਂਜੀ।
ਸੋ ਬਿਲਕੁਲ ਇਹ ਐਕਟਿਵਾ ਤੇ ਚਾਰ ਜਾਣੇ ਸੀਗੇ।
ਇਹ ਐਕਟਿਵਾ ਤੇ ਦੋ ਦੋ ਅਲੱਗ-ਅਲੱਗ ਸੀਗੇ ਜੀ, ਇੱਕ ਐਕਟਿਵਾ ਤੇ ਮੋਟਰਸਾਈਕਲ ਤੇ ਸੀਗੇ।
ਠੀਕ ਹੈ। ਸੋ ਬਿਲਕੁਲ ਤੁਸੀਂ ਦੇਖ ਸਕਦੇ ਹੋ ਇਹ ਐਕਟਿਵਾ ਜਿਹੜਾ ਕਿ ਪਰ ਇੱਕ ਐਕਟਿਵਾ ਦੇ ਵਿੱਚੋਂ ਤੁਸੀਂ ਦੇਖ ਸਕਦੇ ਹੋ ਕਿੰਨੇ ਜਿਹੜੇ ਕਿ ਹਥਿਆਰ ਪੁਲਿਸ ਨੂੰ ਬਰਾਮਦ ਹੋਏ ਨੇ। ਪੁਲਿਸ ਵੱਲੋਂ ਜਿਹੜੀ ਕਿ ਚੈਕਿੰਗ ਕੀਤੀ ਜਾ ਰਹੀ ਸੀ। ਸੋ ਇਹਨਾਂ ਨੂੰ ਵੀ ਪੁੱਛਾਂਗੇ, ਕੀ ਨਾਮ ਹੈ ਤੁਹਾਡਾ?
ਸਕਸ਼ਮ।
ਇਹ ਕਿਵੇਂ ਐਕਟਿਵਾ ਤੇ ਹਥਿਆਰ ਕਿਵੇਂ ਲੈ ਕੇ ਘੁੰਮ ਰਹੇ ਹੋ ਤੁਸੀਂ? ਕੀ ਗੱਲ ਹੋ ਗਈ, ਲੜਾਈ ਕਰਨ ਆਏ ਸੀ?
ਨਹੀਂ ਨਹੀਂ ਜੀ।
ਹਾਂ, ਫਿਰ ਕਿਵੇਂ? ਤੁਹਾਡਾ ਕੀ ਨਾਮ ਹੈ?
ਹਰਸ਼ਿਤ।
ਇਹ ਕਿਵੇਂ ਐਕਟਿਵਾ ਤੇ ਹਥਿਆਰ ਲੈ ਕੇ ਤੁਸੀਂ ਕਿੱਥੇ ਜਾ ਰਹੇ ਸੀ?
ਰੱਖਣ ਜਾ ਰਹੇ ਸੀ ਜੀ।
ਕਿਤੇ ਰੱਖਣ ਜਾ ਰਹੇ ਸੀ?
ਅੱਛਾ, ਤੁਹਾਡਾ ਕੀ ਨਾਮ ਹੈ? ਕਿਹੜੇ ਸਕੂਲ ਚੋਂ ਤੁਸੀਂ?
स्कूल।
ਹਾਂ, ਤੇ ਕਿਵੇਂ ਇਹ ਹਥਿਆਰ ਕੀ ਕਿੱਥੋਂ ਆਏ ਤੁਹਾਡੇ ਕੋਲੇ?
इनके साथ आया था बस, ऐसे घर से बुलाया था, मैं साथ ही में ही आया था बस।
ਅੱਛਾ, ਸੋ ਬਿਲਕੁਲ ਸਕੂਲ ਦੇ ਵੱਖ-ਵੱਖ ਸਕੂਲਾਂ ਦੇ ਅ, ਜਵਾਕ ਨੇ। ਸੈਂਟ ਸੋਲਜਰ ਸਕੂਲ ਹੈ ਮੋਹਾਲੀ, ਉੱਥੇ ਬਾਹਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ। ਪੁਲਿਸ ਵੱਲੋਂ ਜਿਹੜਾ ਕਿ ਟ੍ਰੈਫਿਕ ਪੁਲਿਸ ਇੰਸਪੈਕਟਰ ਪਰਵਿੰਦਰ ਸਿੰਘ ਨੇ, ਉਹਨਾਂ ਵੱਲੋਂ ਜਦੋਂ ਕਿ ਇਹ ਇਹਨਾਂ ਨੂੰ ਰੋਕਿਆ ਗਿਆ ਤਾਂ ਫਿਰ ਇਹਨਾਂ ਨੇ ਰੱਖੇ ਕਿੱਥੇ ਹੋਏ ਸੀਗੇ ਇਹ?
ਇਹ ਸਰ ਫੜੇ ਹੋਏ ਸੀਗੇ ਹੱਥਾਂ ਦੇ ਵਿੱਚ।
ਅੱਛਾ, ਹੱਥਾਂ 'ਚ ਫੜੇ ਹੋਏ ਸੀ।
ਹਾਂਜੀ, ਹੱਥਾਂ ਵਿੱਚ ਫੜੇ ਹੋਏ ਸਰ, ਦੋ ਦੋ ਹਜ਼ਾਰ ਫੜੇ ਹੋਏ ਸਰ ਹੱਥਾਂ 'ਚ।
ਠੀਕ ਹੈ। ਸੋ ਬਿਲਕੁਲ ਜਿਹੜੇ ਕਿ ਇਹ ਦੋਨੇ ਐਕਟਿਵਾ ਇਹਨਾਂ ਦੇ ਹੀ ਨੇ ਜੀ?
ਇਹਨਾਂ ਦੇ ਨੇ, ਹਾਂ, ਮੋਟਰਸਾਈਕਲ ਐਕਟਿਵਾ ਇਹਨਾਂ ਦੇ ਨੇ ਸਰ, ਇਹਨਾਂ ਦੇ।
ਉਹ ਬਿਲਕੁਲ ਤੁਸੀਂ ਦੇਖ ਸਕਦੇ ਹੋ, ਇਹ ਜਿਹੜੇ ਕਿ ਇੱਕ ਮੋਟਰਸਾਈਕਲ, ਇੱਕ ਐਕਟਿਵਾ, ਜਿਹੜਾ ਕਿ ਇੱਕ ਬੁਲਟ ਮੋਟਰਸਾਈਕਲ ਜਿਹੜਾ ਕਿ ਇਹ ਵੀ ਇਹਨਾਂ ਦਾ ਹੈ।
ਹਾਂਜੀ ਹਾਂਜੀ, ਇੱਕ ਬੁਲਟ, ਇੱਕ ਬੁਲਟ ਜੀ।
ਸੋ ਟ੍ਰੈਫਿਕ ਇੰਸਪੈਕਟਰ ਨੇ ਪਰਵਿੰਦਰ ਸਿੰਘ, ਜਿਨ੍ਹਾਂ ਵੱਲੋਂ ਇਹਨਾਂ ਨੂੰ ਰੋਕਿਆ ਗਿਆ। ਸੋ ਬਿਲਕੁਲ ਜਿਹੜੇ ਕਿ ਇਹ ਹਥਿਆਰ ਨੇ ਪੁਲਿਸ ਵੱਲੋਂ ਹੁਣ ਅ, ਫੜ ਲਿੱਤੇ ਗਏ ਨੇ, ਇਹਨਾਂ ਨੂੰ ਫੜ ਲਿਆ ਗਿਆ ਹੈ। ਸੋ ਬਿਲਕੁਲ ਹੁਣ ਜਿਹੜੀ ਕਿ ਅੱਗੇ ਦੀ ਕਾਰਵਾਈ ਪੁਲਿਸ ਵੱਲੋਂ ਕੀਤੀ ਜਾਵੇਗੀ।